ਹੜਤਾਲ ਵਾਪਸ ਲੈ ਲਿੱਤੀ ਗਈ ਹੈ ਜਾਂ ਮੁਲਤਵੀ ਕੀਤੀ ਗਈ ਹੈ ਇਹ, ਅ, ਔਰ ਕਿਹੜੀਆਂ-ਕਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਨਾਲ ਇਹ ਹੜਤਾਲ ਵਾਪਸ ਲਈ ਹੈ?
ਇਹ ਜੀ ਅਸੀਂ ਇੱਕ ਤਾਂ ਸਹਿਮਤੀ ਦੇ ਇਹਨਾਂ ਨੇ ਸਾਨੂੰ ਮੈਨੇਜਮੈਂਟ ਨੇ ਦਿੱਤੀ ਆ ਵੀ ਜੋ ਸਾਡੇ ਵਰਕਰਾਂ ਦੇ ਸੱਤ ਇਕਵੰਜਾ ਦੇ ਪਰਚੇ ਆ, ਉਹ ਤਾਂ ਸ਼ਾਮ ਤੱਕ ਛੱਡੇ ਜਾਣਗੇ।
ਤੇ ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ ਹੈ, ਪਰਚੇ ਹੋਏ ਹੈ, ਉਹ ਰੱਦ ਕਰ ਦਿੱਤੇ ਜਾਣਗੇ। ਇਹ ਤਾਂ ਦੋ ਦਿਨ ਪਹਿਲਾਂ ਹੀ ਇਹ ਜਿਹੜੀ ਹੈ ਸਹਿਮਤੀ ਬਣ ਗਈ ਸੀਗੀ।
ਨਹੀਂ ਸਰ, ਉਹ ਕਿਹਾ ਸੀ ਉਹਨਾਂ ਨੇ, ਛੱਡਿਆ ਕੁਛ ਨਹੀਂ ਸੀਗਾ। ਮੰਤਰੀ ਸਾਹਿਬ ਨੇ ਅੱਜ ਵੀ ਹਜੇ ਸਾਡੇ ਬੰਦੇ ਛੱਡੇ ਨਹੀਂ, ਸ਼ਾਮ ਤੱਕ ਸਾਨੂੰ ਉਹਦਾ ਭਰੋਸਾ ਦਿੱਤਾ ਵੀ ਸ਼ਾਮ ਤੱਕ ਛੱਡੇ ਜਾਣਗੇ।
ਉਹ ਕਿਲੋਮੀਟਰ ਸਕੀਮ ਦੇ ਲਈ ਜਿਹੜੀ ਮੰਗ ਸੀਗੀ ਤੁਹਾਡੀ, ਮੁੱਖ ਮੰਗ ਤਾਂ ਉਹੀ ਸੀਗੀ।
ਕਿਲੋਮੀਟਰ ਦੀ ਮੰਗ ਤਾਂ ਸੀਗੀ, ਪਰ ਉੱਥੇ ਮੰਤਰੀ ਸਾਹਿਬ ਵੱਲੋਂ ਭਰੋਸਾ ਦਵਾਇਆ ਗਿਆ ਵੀ ਠੀਕ ਆ, ਵੀ ਉਹ ਜਿਹੜੀਆਂ ਦਾ ਪੈਣੀਆਂ ਨੇ ਕੁਛ ਗੱਡੀਆਂ ਦਾ ਹੈਗਾ ਵੀ ਸਾਡੇ ਤਾਂ ਜ਼ਿਆਦਾਤਰ ਸੀਗੀਆਂ ਵੀ ਵੋਲਵੋ ਬੱਸਾਂ ਅਤੇ ਐਚ ਵੀ ਏ ਸੀ ਬੱਸਾਂ, ਆਰਡੀਨਰੀ ਗੱਡੀਆਂ ਉਹ ਕਹਿੰਦੇ ਵੀ ਮਹਿਕਮੇ 'ਚ ਪਾਵਾਂਗੇ। ਜਿਹੜੇ ਵੀ ਸਾਡੇ ਕੁਛ ਜਗ੍ਹਾ 'ਤੇ ਨਾ ਕੁਛ ਲੈਟਰਾਂ ਦੇ ਵਿੱਚ ਸੀਗੀ ਵੀ ਵੀ ਤੁਹਾਨੂੰ ਦੁਬਾਰਾ ਤੋਂ ਰੀਜੁਆਇਨਿੰਗ ਕਰਾਵਾਂਗੇ, ਉਹ ਚੀਜ਼ਾਂ ਨੂੰ ਦੁਬਾਰਾ ਤੋਂ ਵਾਪਸ ਲੈ ਲਿਆ ਉਹ ਚੀਜ਼ਾਂ 'ਚ।
Ludhiana Live ਸਵਾਗਤ, ਮੈਂ ਕਮਲ ਕਪੂਰ। ਪੰਜਾਬ ਸਰਕਾਰ ਅਤੇ ਸਰਕਾਰੀ ਬੱਸ ਮੁਲਾਜ਼ਮਾਂ ਦੇ ਵਿੱਚ ਚੱਲਦਾ ਹੋਇਆ ਰੇੜਕਾ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਪੀਆਰਟੀਸੀ ਅਤੇ ਪਨਬਸ ਦੇ ਮੁਲਾਜ਼ਮਾਂ ਨੇ ਜਿਹੜੀ ਆ ਆਪਣੀ ਹੜਤਾਲ ਵਾਪਸ ਲੈ ਲਈ ਹੈ, ਔਰ ਕਿਹੜੇ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਹੈ ਅ, ਜੋ ਸਹਿਮਤੀ ਬਣੀ ਹੈ ਉਹ ਜਾਣ ਲੈਂਦੇ ਆ ਕਿ ਹੜਤਾਲ ਕੀ ਮੁਲਤਵੀ ਕੀਤੀ ਗਈ ਹੈ ਜਾਂ ਪੂਰੀ ਤਰ੍ਹਾਂ ਨਾਲ ਖਤਮ ਕਰ ਦਿੱਤੀ ਗਈ ਹੈ। ਮੇਰੇ ਨਾਲ ਅ, ਜੋ ਸਰਕਾਰੀ ਬੱਸਾਂ ਦੇ ਮੁਲਾਜ਼ਮ ਹੈ ਮੌਜੂਦ ਹੈ। ਹੜਤਾਲ ਵਾਪਸ ਲੈ ਲਿੱਤੀ ਗਈ ਹੈ ਜਾਂ ਮੁਲਤਵੀ ਕੀਤੀ ਗਈ ਹੈ ਇਹ, ਅ, ਔਰ ਕਿਹੜੀਆਂ-ਕਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਨਾਲ ਇਹ ਹੜਤਾਲ ਵਾਪਸ ਲਈ ਹੈ?
ਇਹ ਜੀ ਅਸੀਂ ਇੱਕ ਤਾਂ ਸਹਿਮਤੀ ਦੇ ਇਹਨਾਂ ਨੇ ਸਾਨੂੰ ਮੈਨੇਜਮੈਂਟ ਨੇ ਦਿੱਤੀ ਆ ਵੀ ਜੋ ਸਾਡੇ ਵਰਕਰਾਂ ਦੇ ਸੱਤ ਇਕਵੰਜਾ ਦੇ ਪਰਚੇ ਆ, ਉਹ ਤਾਂ ਸ਼ਾਮ ਤੱਕ ਛੱਡੇ ਜਾਣਗੇ। ਜਿਨ੍ਹਾਂ ਦੇ ਤਿੰਨ ਸੌ ਸੱਤ ਦੇ ਪਰਚੇ ਆ, ਉਹ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਕਾਗਜ਼ੀ ਕਾਰਵਾਈ ਕਰਕੇ ਉਹ ਵੀ ਛੱਡੇ ਜਾਣਗੇ।
ਨਹੀਂ, ਜਦੋਂ ਮੰਤਰੀ ਸਾਹਿਬ ਨਾਲ ਤੁਹਾਡੀ ਉੱਥੇ ਮੀਟਿੰਗ ਹੋਈ ਸੀਗੀ ਤਾਂ ਤੁਹਾਡੀਆਂ ਯੂਨੀਅਨਸ ਉੱਥੇ ਮੌਜੂਦ ਸੀਗੀਆਂ, ਜਥੇਬੰਦੀਆਂ ਮੌਜੂਦ ਸੀ। ਇਹ ਤਾਂ ਉਦੋਂ ਹੀ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਇਹ ਅ, ਜਿਹੜੇ ਆ ਮੁਲਾਜ਼ਮ ਹੈ ਉਹਨਾਂ ਨੂੰ ਅਸੀਂ ਬਹਾਲ ਕਰ ਦਾਂਗੇ, ਜਿਹੜੇ ਸਸਪੈਂਡ ਕੀਤੇ ਆ, ਟਰਮੀਨੇਟ ਕੀਤੇ ਆ, ਤੇ ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ ਹੈ, ਪਰਚੇ ਹੋਏ ਆ, ਉਹ ਰੱਦ ਕਰ ਦਿੱਤੇ ਜਾਣਗੇ। ਇਹ ਤਾਂ ਦੋ ਦਿਨ ਪਹਿਲਾਂ ਹੀ ਇਹ ਜਿਹੜੀ ਹੈ ਸਹਿਮਤੀ ਬਣ ਗਈ ਸੀਗੀ।
ਨਹੀਂ ਸਰ, ਉਹ ਕਿਹਾ ਸੀ ਉਹਨਾਂ ਨੇ, ਛੱਡਿਆ ਕੁਛ ਨਹੀਂ ਸੀਗਾ।
ਅੱਛਾ।
ਹਾਂ, ਉਹਨਾਂ ਨੇ ਕੀਤਾ ਕੁਛ ਨਹੀਂ ਸੀ, ਕਿਉਂਕਿ ਹਜੇ ਵੀ ਅੱਜ ਵੀ ਅਸੀਂ ਪਬਲਿਕ ਨੂੰ ਦੇਖ ਕੇ, ਕਿਉਂਕਿ ਸਾਡੀਆਂ ਧੀਆਂ ਭੈਣਾਂ ਨੇ ਜਾਂ ਜੋ ਵੀ ਆਪਣੇ ਸਾਥੀ ਨੇ ਸਾਡੇ ਡਿਊਟੀਆਂ 'ਤੇ ਆਉਂਦੇ ਆ, ਸਰਵਿਸ ਕਰਦੇ ਆ, ਉਹਨਾਂ ਨੂੰ ਧਿਆਨ ਕਰਕੇ ਵੀ ਜਿੰਨੀ ਕੁ ਸੇਵਾ ਹੁੰਦੀ ਆ ਉਹਦੇ ਵੀ ਨੂੰ ਲੈ ਕੇ ਜੀ ਅਸੀਂ ਖੋਲ੍ਹੀ ਆ ਹੜਤਾਲ। ਵੈਸੇ ਤਾਂ ਜਿਵੇਂ ਤੁਸੀਂ ਮੰਤਰੀ ਸਾਹਿਬ ਦਾ ਕਹਿੰਦੇ ਹੋ, ਮੰਤਰੀ ਸਾਹਿਬ ਨੇ ਅੱਜ ਵੀ ਹਜੇ ਸਾਡੇ ਬੰਦੇ ਛੱਡੇ ਨਹੀਂ, ਸ਼ਾਮ ਤੱਕ ਸਾਨੂੰ ਉਹਦਾ ਭਰੋਸਾ ਦਿੱਤਾ ਵੀ ਸ਼ਾਮ ਤੱਕ ਛੱਡੇ ਜਾਣਗੇ।
ਨਹੀਂ, ਫਿਰ ਇਹ ਕਿ- ਕਿਸ ਤਰ੍ਹਾਂ ਜਥੇਬੰਦੀ ਦਾ ਆਪਣਾ ਫੈਸਲਾ ਹੈ ਜਾਂ ਪੰਜਾਬ ਸਰਕਾਰ ਨੇ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਹੈ?
ਇਹ ਪ੍ਰਸ਼ਾਸਨ ਨੇ ਦਿੱਤਾ ਜੀ ਵਿਸ਼ਵਾਸ ਤੇ ਜੀਐਮ ਜਿਵੇਂ ਸਾਡੇ ਪ੍ਰਸ਼ਾਸਨ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਨੇ।
ਹਾਂ, ਜਥੇਬੰਦੀਆਂ ਮਤਲਬ ਸਹਿਮਤ ਨੇ ਉਸ ਆਸ਼ਵਾਸਨ ਤੋਂ?
ਹਾਂਜੀ ਸਰ, ਉਹ ਬ- ਜੀ ਸਹਿਮਤ ਸੀ ਜੀ, ਫਿਰ ਗੱਲਬਾਤ ਕਰਕੇ ਤਾਂ ਹੀ ਚੱਕੀ ਹੈ ਜੀ।
ਠੀਕ ਹੈ। ਅੱਛਾ, ਹੁਣ ਇਹ ਪੀਆਰਟੀਸੀ ਪਨਬਸ ਦੋਨੋਂ ਬੱਸਾਂ ਔਨ ਰੋਡ ਹੋ ਗਈਆਂ, ਚੱਲ ਪਈਆਂ ਨੇ?
ਹਾਂਜੀ ਸਰ, ਉਹ ਔਨ ਰੂਟ ਚੱਲ ਪਈਆਂ ਜੀ।
ਅੱਛਾ, ਇਹਦੇ ਵਿੱਚ ਕੀ ਕੀ ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ ਸਹਿਮਤੀ ਬਣੀ? ਇੱਕ ਤਾਂ ਜਿਹੜੇ ਸਸਪੈਂਡ ਸੀਗੇ ਔਰ ਇੱਕ ਜਿਨ੍ਹਾਂ ਨੂੰ ਡਿਸਮਿਸ ਕਰ ਦਿੱਤਾ ਗਿਆ ਸੀਗਾ, ਇਹ ਦੋਨੋਂ ਵਾਪਸੀ ਹੋਣਗੇ, ਔਰ ਜਿਨ੍ਹਾਂ ਦੇ ਉੱਤੇ ਐਫ ਆਈ ਆਰਸ ਦਰਜ ਹੋਈਆਂ ਉਹਨਾਂ ਦੇ ਉੱਤੇ ਕੀ ਸਹਿਮਤੀ ਬਣੀ ਹੈ?
ਨਹੀਂ ਸਰ, ਸਾਰੀ ਵਾਪਸੀ ਹੋਣਗੇ ਜੀ, ਸਾਰੀ ਵਾਪਸੀ ਹੋਣਗੇ, ਕੋਈ ਡਿਸਮਿਸ ਵਾਲਾ ਨਹੀਂ, ਕੋਈ ਜਿਵੇਂ ਪਰਚੇ ਹੋਏ ਨੇ ਉਹ ਵੀ ਵਾਪਸੀ ਲਵਾਂਗੇ ਜੀ।
ਸਾਰੇ? ਹਾਂ,
ਉਹ ਵੀ ਸਾਡੇ ਵਰਕਰ ਸਾਡੇ ਲਈ ਜਾਂ ਪਬਲਿਕ ਲਈ ਉਹ ਖੜੇ ਸੀਗੇ, ਉਹ ਕੋਈ ਪਰਸਨਲ ਕੰਮ ਨਹੀਂ ਸੀ ਉਹਨਾਂ ਦਾ, ਕੋਈ ਆਪਣੇ ਬੇਸ 'ਤੇ ਨਹੀਂ ਸੀ ਉਹ ਖੜੇ, ਉਹ ਸਾਡੇ ਲਈ ਜਾਂ ਪਬਲਿਕ ਲਈ, ਕਿਉਂਕਿ ਉਹ ਇਹ ਮਹਿਕਮੇ ਲਈ ਖੜੇ ਸੀਗੇ।
ਮਤਲਬ ਕਹਿੰਦਾ ਹਾਂ ਹਾਂ
ਮਹਿਕਮਾ।
ਅੱਛਾ, ਬਿਲਕੁਲ, ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਵੀ ਦੇਖਦੇ ਹੋਏ ਜਿਹੜੀ ਸਟ੍ਰਾਈਕ ਵਾਪਸ ਲਈ ਗਈ।
ਹਾਂਜੀ, ਪਬਲਿਕ ਲਈ ਦੇਖਦੇ ਹੋਏ ਇਹ ਕੰਮ ਹੋਇਆ ਜੀ, ਵਾਪਸ ਲਈ।
ਜੀ ਬਿਲਕੁਲ। ਅੱਛਾ, ਜਿਹੜੀਆਂ ਮੰਗਾਂ ਸੀਗੀਆਂ, ਮੰਗਾਂ ਤੇ ਅੱਜ ਵੀ ਤੁਸੀਂ ਖੜੇ ਹੈਗੇ ਹੋ। ਕਿਲੋਮੀਟਰ ਸਕੀਮ ਦੇ ਲਈ ਜਿਹੜੀ ਮੰਗ ਸੀਗੀ ਤੁਹਾਡੀ, ਮੁੱਖ ਮੰਗ ਤਾਂ ਉਹੀ ਸੀਗੀ।
ਕਿਲੋਮੀਟਰ ਦੀ ਮੰਗ ਤਾਂ ਸੀਗੀ, ਪਰ ਉੱਥੇ ਮੰਤਰੀ ਸਾਹਿਬ ਵੱਲੋਂ ਭਰੋਸਾ ਦਵਾਇਆ ਗਿਆ ਵੀ ਠੀਕ ਆ, ਵੀ ਉਹ ਜਿਹੜੀਆਂ ਦਾ ਪੈਣੀਆਂ ਨੇ ਕੁਛ ਗੱਡੀਆਂ ਦਾ ਹੈਗਾ ਵੀ ਸਾਡੇ ਤਾਂ ਜ਼ਿਆਦਾਤਰ ਸੀਗੀਆਂ ਵੀ ਵੋਲਵੋ ਬੱਸਾਂ ਅਤੇ ਐਚ ਵੀ ਏ ਸੀ ਬੱਸਾਂ, ਆਰਡੀਨਰੀ ਗੱਡੀਆਂ ਉਹ ਕਹਿੰਦੇ ਵੀ ਮਹਿਕਮੇ 'ਚ ਪਾਵਾਂਗੇ, ਜਿਹੜੇ ਵੀ ਸਾਡੇ ਨਾਲ ਸਹਿਮਤੀ ਬਣਾਈ ਆ ਵੀ ਨੌ ਸੌ ਗੱਡੀ ਦੇ ਕਰੀਬ ਬਿਆਨ ਦਿੱਤਾ ਗਿਆ ਸੀ ਵੀ ਦੇਵਾਂਗੇ, ਅਤੇ ਉੱਦਣ ਸਹਿਮਤੀ ਵੀ ਹੋਈ ਆ ਵੀ ਤੁਹਾਡੇ ਵੱਲੋਂ ਨੌ ਸੌ ਗੱਡੀ ਦੋਨਾਂ ਅਦਾਰਿਆਂ ਦੇ ਵਿੱਚ ਪਾਈ ਜਾਊਗੀ।
ਯਾਨੀ ਕਿ ਹੁਣ ਪ੍ਰਾਈਵੇਟ ਪਲੇਅਰ ਨਹੀਂ ਆਣਗੇ, ਹੁਣ ਸਰਕਾਰ ਖੁਦ ਖਰੀਦੇਗੀ, ਖੁਦ ਚਲਾਏਗੀ, ਇਹੀ ਮੰਗ ਸੀ ਨਾ ਆਪਣੀ?
ਹਾਂਜੀ, ਇਹ 'ਚ ਇਹੀ ਮੰਗ ਸੀਗੀ। ਅਤੇ ਕੁਛ ਗੱਡੀਆਂ ਨੇ ਜਿਹੜੀਆਂ ਵੀ ਜਿਵੇਂ ਇੰਟਰਸਟੇਟ ਆ, ਜਿਵੇਂ ਵੋਲਵੋ ਹੋਈਆਂ ਲਗਜ਼ਰੀ ਬੱਸਾਂ ਨੇ, ਉਹ ਕਿਲੋਮੀਟਰ 'ਤੇ ਸਹਿਮਤੀ ਹੋਈ ਆ ਵੀ ਹਾਂ ਉਹ ਪਾ ਪਾਉਣਗੇ, ਉਹ ਟੈਂਡਰ ਖੋਲ੍ਹਿਆ ਵੀ ਗਿਆ, ਉਹ ਹੋ ਵੀ ਗਿਆ।
ਅੱਛਾ, ਜਿਹੜੀ ਇੱਕ ਹੋਰ ਮੰਗ ਸੀ ਕੱਚੇ ਮੁਲਾਜ਼ਮ ਨੂੰ ਲੈ ਕੇ, ਉਹਦੇ ਤੇ ਕੋਈ ਸਹਿਮਤੀ ਬਣੀ?
ਉਹਦੇ 'ਤੇ ਵੀ ਕਿਹਾ ਗਿਆ ਸਰਕਾਰ ਵੱਲੋਂ ਵੀ ਹਾਂਜੀ, ਉਹ ਜਿੱਦਾਂ ਵੀ ਪਾਲਿਸੀ ਜਿੱਦਾਂ ਵੀ ਤਿਆਰ ਹੁੰਦੀ ਆ ਅਤੇ ਉਸ ਹਿਸਾਬ ਨਾਲ ਮਹਿਕਮੇ ਦੇ ਜਥੇਬੰਦੀ ਦੇ ਸਹਿਮਤੀ ਨਾਲ ਉਹ ਚੀਜ਼ਾਂ ਲਾਗੂ ਹੋਣਗੀਆਂ।
ਸਮਾਂ ਯਾਨੀ ਦੇ ਕੋਈ ਸਮਾਂ ਕੋਈ ਮਿੱਥਿਆ ਗਿਆ ਵੀ ਇਦੋਂ ਤੱਕ ਹੋਏਗਾ ਜਾਂ ਕਿੱਦਾਂ?
ਨਹੀਂ, ਇਸ ਬਾਰੇ ਕੋਈ ਸਮਾਂ ਮਿੱਥਿਆ ਨਹੀਂ ਗਿਆ ਵੀ ਜਦੋਂ ਵੀ ਪਾਲਿਸੀ ਤਿਆਰ ਹੁੰਦੀ ਆ ਪਹਿਲਾਂ ਜਥੇਬੰਦੀਆਂ ਦੀ ਰਾਏ ਲੈ ਕੇ ਫਿਰ ਉਹਨਾਂ ਦੇ ਮੁਤਾਬਕ ਉਹ ਲਾਗੂ ਕੀਤੀ ਜਾਊਗੀ ਵੀ ਕਿੰਨਾ ਤੁਹਾਨੂੰ ਠੀਕ ਆ ਜਾਂ ਕਿੱਦਾਂ।
ਹਾਂ ਜੀ। ਅੱਛਾ, ਤੁਹਾਡੇ ਹੁਣ ਸਾਥੀ ਜਿਹੜੇ ਸੀਗੇ ਉਹ ਡਿਊਟੀ ਜੁਆਇਨ ਕਰ ਲਈ ਜਾਂ ਹਲੇ ਇੱਕ ਅੱਧਾ ਦਿਨ ਵੇਟ ਹੋਰ ਹੋਏਗੀ?
ਨਹੀਂ ਜੀ, ਕੁਛ ਬੰਦਿਆਂ ਨੂੰ ਤਾਂ ਅੱਜ ਸ਼ਾਮ ਤੱਕ ਰਿਲੀਜ਼ ਕਰਨ ਦੇ ਹੋਇਆ ਹੋਇਆ ਵੀ ਭਰੋਸਾ ਦਿੱਤਾ ਗਿਆ ਸੀ ਵੀ ਦਿੱਤਾ, ਕੁਛ ਬੰਦੇ ਰਿਲੀਜ਼ ਕਰ ਵੀ ਦਿੱਤੇ ਨੇ ਅਤੇ ਕੁਛ ਕੁ ਰਹਿੰਦੇ ਨੇ, ਉਹ ਸ਼ਾਮ ਤੱਕ ਸਾਰਿਆਂ ਨੂੰ ਡਿਊਟੀਆਂ 'ਤੇ ਆ ਜਾਣਗੇ।
ਹੂੰ
ਜ਼ਿਆਦਾਤਰ ਜਿਨ੍ਹਾਂ ਨੂੰ ਸਸਪੈਂਡ ਦੇ ਜਾਂ ਟਰਮੀਨੇਸ਼ਨ ਕੀਤਾ ਹੋਇਆ ਸੀਗਾ, ਉਹਨਾਂ ਦੇ ਆਰਡਰ ਉਹ ਵਾਪਸ ਲੈ ਕੇ ਦੁਬਾਰਾ ਹੀ ਉਸੇ ਤਰੀਕੇ ਨਾਲ ਡਿਊਟੀਆਂ ਕਰਨਗੇ।
ਹੂੰ ਹੂੰ
ਇਹ ਭਰੋਸਾ ਤੇ ਦੇ ਕੇ ਹੀ ਉਹਨਾਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਡਿਊਟੀਆਂ 'ਤੇ ਚਾੜ੍ਹਿਆ ਗਿਆ, ਫਿਰ ਬਾਕੀ ਦੇ ਮੁਲਾਜ਼ਮ ਡਿਊਟੀਆਂ 'ਤੇ ਗਏ ਨੇ।
ਹਾਂ ਬਿਲਕੁਲ, ਇਹ ਤਾਂ ਮੰਤਰੀ ਸਾਹਿਬ ਦੇ ਸਾਹਮਣੇ ਜੀਐਮ ਸਾਹਿਬ ਨੇ ਵੀ ਮੇਰੇ ਖਿਆਲ ਕਹਿ ਦਿੱਤਾ ਸੀਗਾ ਕਿ ਮੈਂ ਲੈਟਰ ਜਿਹੜੀ ਇਸ਼ੂ ਕਰ ਦਿੰਦਾ ਹੈ।
ਹਾਂਜੀ ਹਾਂਜੀ, ਉਹਨਾਂ ਦੇ ਵੱਲੋਂ ਉਹ ਜਿਹੜੇ ਇੱਕ ਕੁਛ ਜਗ੍ਹਾ 'ਤੇ ਨਾ ਕੁਛ ਲੈਟਰਾਂ ਦੇ ਵਿੱਚ ਸੀਗੀ ਵੀ ਵੀ ਤੁਹਾਨੂੰ ਦੁਬਾਰਾ ਤੋਂ ਰੀਜੁਆਇਨਿੰਗ ਕਰਾਵਾਂਗੇ, ਉਹ ਚੀਜ਼ਾਂ ਨੂੰ ਦੁਬਾਰਾ ਤੋਂ ਵਾਪਸ ਲੈ ਲਿਆ।
ਹਾਂ
ਉਹ ਚੀਜ਼ਾਂ 'ਚ ਥੋੜ੍ਹੀ ਜਿਹੀ
ਕਲੈਰੀਕਲ ਸੀਗਾ ਉਹ, ਟੈਕਨੀਕਲ ਚੀਜ਼ ਸੀਗੀ ਉਹ।
ਸੀ ਸੀਗੀ, ਉਹਨੂੰ ਠੀਕ ਕਰ ਦਿੱਤਾ ਵੀ ਉੱਦਾਂ ਹੀ ਪੁਰਾਣੇ ਤਰੀਕੇ ਦੇ ਨਾਲ ਹੀ ਉੱਦਾਂ ਹੀ ਜੁਆਇਨ ਕਰਨਗੇ, ਨਵੇਂ ਸਿਰਿਓਂ ਨਹੀਂ ਹੋਣਗੇ।
ਤੇ ਜਥੇਬੰਦੀਆਂ ਦੇ ਵਿੱਚ ਹੁਣ ਆਪਸੀ, ਕਿਉਂਕਿ ਤੁਹਾਡੇ ਨਾਲ ਕਈ ਜਥੇਬੰਦੀਆਂ ਵੀ ਜੁੜੀਆਂ ਸੀਗੀਆਂ, ਉਹਨਾਂ ਸਾਰਿਆਂ ਦੀ ਰਾਇਸ਼ੁਮਾਰੀ ਹੋ ਗਈ, ਸਹਿਮਤ ਨੇ ਸਾਰੀਆਂ ਜਾਂ ਕੋਈ ਹਲੇ ਕਿ- ਕਿਸੇ ਦੇ ਵਿੱਚ ਥੋੜਾ ਜਿਹਾ ਵਖਰੇਵਾਂ ਹੈਗਾ?
ਨਹੀਂ, ਤੁਹਾਡੇ ਮੀਡੀਅਮ ਰਾਹੀਂ ਅਸੀਂ ਇਹ ਦੱਸਦੇ ਹਾਂ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਤੇ ਸਾਡਾ ਸਾਥ ਦਿੱਤਾ। ਸਾਰੀਆਂ ਜਥੇਬੰਦੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਉਹਨਾਂ ਦੀ ਸਹਿਮਤੀ ਸਾਡੇ ਨਾਲ ਹੀ ਆ ਜੀ ਕੋਈ।
ਤੇ ਸਹਿਮਤੀ ਬਿਲਕੁਲ ਨਾਲ ਹੈ ਔਰ ਬੱਸਾਂ ਚੱਲ ਗਈਆਂ ਨੇ ਔਰ ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਵੀ ਬੱਸਾਂ ਚਲਾਈਆਂ ਗਈਆਂ। ਦੂਸਰਾ, ਮੰਤਰੀ ਸਾਹਿਬ ਨਾਲ ਜੋ ਦੋ ਦਿਨ ਪਹਿਲਾਂ ਜਿਸ ਮੁੱਦੇ ਦੇ ਉੱਤੇ ਗੱਲਬਾਤ ਹੋਈ ਸੀ, ਉਹਦੇ ਤੇ ਵੀ ਵਿਚਾਰ ਕੀਤਾ ਗਿਆ। ਹਾਲਾਂਕਿ ਉਸ ਦਿਨ ਜਿਹੜਾ ਹੈ, ਅ, ਨਾ ਹੀ ਮੁਲਾਜ਼ਮ ਛੱਡੇ ਗਏ ਸੀ ਅਤੇ ਨਾ ਹੀ ਜਿਹੜੇ ਸਸਪੈਂਡਡ ਔਰ ਟਰਮੀਨੇਟ ਕੀਤੇ ਗਏ ਸੀ ਉਹਨਾਂ ਨੂੰ ਬਹਾਲ ਕੀਤਾ ਗਿਆ ਸੀ। ਲੇਕਿਨ ਅੱਜ ਇਹ ਸਹਿਮਤੀ ਬਣਦੀ ਹੋਈ ਨਜ਼ਰ ਆ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਬਹੁਤ ਜਲਦ ਜਿਨ੍ਹਾਂ ਨੂੰ ਜਿਹੜਾ ਸਸਪੈਂਡ ਕੀਤਾ ਜਾਂ ਟਰਮੀਨੇਟ ਕੀਤਾ, ਡਿਊਟੀ ਜੁਆਇਨ ਕਰ ਲੈਣਗੇ ਔਰ ਜਿਹੜੇ ਅ, ਮੁਲਾਜ਼ਮ ਅ, ਜਿਨ੍ਹਾਂ ਤੇ ਐਫ ਆਈ ਆਰ ਹੋਈਆਂ ਸੀ, ਪਰਚੇ ਹੋਏ ਸੀ, ਉਹਨਾਂ ਦੇ ਉੱਤੇ ਜਿਹੜਾ ਹੈ ਪਰਚੇ ਕੈਂਸਲ ਕਰਕੇ ਉਹਨਾਂ ਨੂੰ ਵੀ ਜੁਆਇਨ ਕਰਵਾ ਲਿੱਤਾ ਜਾਏਗਾ। ਮਕਸਦ ਇਹ ਹੈ ਕਿ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਜੋ ਕਿਲੋਮੀਟਰ ਸਕੀਮ ਨੂੰ ਲੈ ਕੇ ਅ, ਹੜਤਾਲ ਕੀਤੀ ਗਈ ਸੀ, ਉਹ ਮੰਗ ਹਲੇ ਜਸ ਦੀ ਤਸ ਬਣੀ ਹੋਈ ਹੈ। ਇੱਥੇ ਹੋਰ ਵੀ ਜਿਹੜੇ ਅ, ਮੁਲਾਜ਼ਮ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਮੰਗ ਹੁਣ ਰਹੇਗੀ ਜਾਂ ਫਿਰ ਜਿਹੜੀ ਹੈ ਉਹ ਮੰਗ ਨੂੰ ਸਮਾਂ ਦਿੱਤਾ ਜਾਏਗਾ। ਅੱਛਾ, ਜਿਹੜੀ ਮੁੱਖ ਮੰਗ ਤਾਂ ਇਹੀ ਸੀਗੀ ਨਾ ਕਿ ਕਿਲੋਮੀਟਰ ਸਕੀਮ ਨੂੰ ਲੈ ਕੇ ਆਪਾਂ ਮੁੱਦਾ ਚੱਕਿਆ ਸੀਗਾ, ਉਹ ਮੰਗ ਹਲੇ ਵੀ ਉੱਥੇ ਹੀ ਅ, ਖੜੀ ਹੈ?
ਦੇਖੋ, ਗੱਲ ਇਸ ਤਰ੍ਹਾਂ ਕਿ ਸਰਕਾਰ ਨੇ ਜੋ ਵੀ ਇਹ ਤਾਮਝਾਮ ਕੀਤਾ, ਚਾਹੇ ਉਹ ਗ੍ਰਿਫਤਾਰੀਆਂ ਹੋਣ, ਰਾਤ ਨੂੰ ਪੁਲਿਸ ਕੰਧਾਂ ਟੱਪ ਟੱਪ ਕੇ ਘਰਾਂ 'ਚ ਵੜੀ, ਸਾਥੀਆਂ ਨੂੰ ਗ੍ਰਿਫਤਾਰ ਕੀਤਾ, ਇਹ ਸਾਰਾ ਕੁਝ ਜਿਹੜਾ ਸੀਗਾ ਸਿਰਫ ਔਰ ਸਿਰਫ ਉਹ ਟੈਂਡਰ ਨੂੰ ਖੋਲ੍ਹਣ ਵਾਸਤੇ ਸੀ। ਸੋ ਮੈਂ ਕਿਤੇ ਨਾ ਕਿਤੇ ਬੜੇ ਦੁਖੀ ਮਨ ਦੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਸਰਕਾਰ ਨੇ ਪੁਲਿਸ ਦੇ ਜ਼ੋਰ ਤੇ ਉਹ ਟੈਂਡਰ ਖੋਲ੍ਹ ਲਿਆ। ਸੋ ਅੱਜ ਜਿੱਥੇ ਸਾਡੀ ਮੰਗ ਸੀ ਟੈਂਡਰ ਨੂੰ ਰੱਦ ਕਰਾਉਣਾ, ਅੱਜ ਅਸੀਂ ਸਿਰਫ ਆਪਣੇ ਸਾਥੀਆਂ ਦੀ ਰਿਹਾਈ ਨੂੰ ਲੈ ਕੇ ਰਹਿ ਗਏ।
ਮੈਂ ਉਹੀ ਪੁੱਛਣਾ ਚਾਹੁੰਦਾ ਸੀ ਨਾ, ਅ, ਜੋ ਚੀਜ਼ ਜੋ ਮੁਹਿੰਮ ਸ਼ੁਰੂ ਹੋਈ ਸੀ ਮੰਗਾਂ ਨੂੰ ਲੈ ਕੇ, ਉਹ ਤਾਂ ਫਿਰ ਸਮਝੌਤਿਆਂ ਤੇ ਆ ਕੇ ਕਿਤੇ ਨਾ ਕਿਤੇ ਮੁੱਕ ਗਈ।
ਦੇਖੋ, ਅੱਜ ਸਾਡੇ ਸਾਥੀ, ਅਸੀਂ ਇਹਨਾਂ ਅਦਾਰਿਆਂ ਦੇ ਵਿੱਚ ਕੱਚੇ ਤੌਰ ਤੇ ਨੌਕਰੀ ਕਰਦੇ ਹਾਂ। ਸਾਡੇ 'ਚ ਨੌਜਵਾਨ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਉਮਰਾਂ ਨੇ, ਉਹ ਕਿਸੇ ਹੋਰ ਅਦਾਰੇ 'ਚ ਵੀ ਨੌਕਰੀ ਕਰ ਸਕਦੇ ਆ ਜਾਂ ਇੱਥੇ ਵੀ ਜੇ ਨੌਕਰੀ ਕਰਨੀ ਆ ਤਾਂ ਸਾਡਾ ਜਿਹੜਾ ਪੁਲਿਸ ਰਿਕਾਰਡ ਆ ਕਲੀਅਰ ਹੋਣਾ ਚਾਹੀਦਾ, ਪਰ ਇਰਾਦਾ ਕਤਲ ਵਰਗੇ ਪਰਚੇ ਸਾਡੇ ਸਾਥੀਆਂ ਤੇ ਦਰਜ ਕਰ ਦਿੱਤੇ। ਸੋ ਮਜਬੂਰਨ
ਬਿਲਕੁਲ ਅ, ਭਾਵੁਕ ਪਲ ਹੈ ਕਿਉਂਕਿ ਮੁੱਦਾ ਬਹੁਤ ਬੜਾ ਸੀਗਾ, ਕਿਉਂਕਿ ਇਹਨਾਂ ਦੀ ਇਕੱਲੀ ਪੀੜ੍ਹੀ ਅ, ਦੀ ਅ, ਗੱਲ ਨਹੀਂ ਸੀਗੀ, ਪੂਰੇ ਪੀਆਰਟੀਸੀ ਪਨਬਸ ਦੇ ਮੁਲਾਜ਼ਮਾਂ ਦੀ ਗੱਲ ਨਹੀਂ ਸੀ, ਆਉਣ ਵਾਲੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਦੇ ਰੋਜ਼ਗਾਰ ਭਾਲਣਾ ਹੈ, ਇਹ ਮੁੱਦਾ ਉਹਨਾਂ ਦਾ ਵੀ ਸੀ। ਕਿਤੇ ਨਾ ਕਿਤੇ ਮੰਗਾਂ ਸਮਝੌਤੇ ਦੇ ਵਿੱਚ ਬਦਲ ਗਈਆਂ। ਅੱਛਾ, ਹੁਣ ਆਪਾਂ ਇੰਨਾ ਕੁ ਤੱਕ ਅ, ਜਿਹੜੀ ਸ਼ਾਇਦ ਸਹਿਮਤੀ ਬਣ ਗਈ ਕਿ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਟੈਂਡਰਸ ਨੇ, ਸਰਕਾਰ ਬੱਸਾਂ ਆਪਣੀਆਂ ਪਾਏਗੀ, ਇੱਥੇ ਤੱਕ ਤਾਂ ਸਹਿਮਤੀ
ਨਹੀਂ, ਦੇਖੋ, ਕੋਈ ਸਹਿਮਤੀ ਨਹੀਂ ਸਾਡੀ ਸਰਕਾਰ ਦੇ ਨਾਲ।
ਨਹੀਂ, ਲਿਖਤੀ ਨਹੀਂ, ਵਰਬਲੀ ਤਾਂ ਹੋਈ।
ਵਰਬਲੀ ਵੀ ਸਾਡੀ ਕੋਈ ਸਹਿਮਤੀ ਨਹੀਂ ਹੋਈ ਆ ਸਰਕਾਰ ਦੇ ਨਾਲ। ਸਾਡੀ ਜਿਹੜੀ ਤੁਸੀਂ ਬਿਲਕੁਲ ਸੱਚੇ ਹੋ ਕਿ ਅਸੀਂ ਲਏ ਸੀ, ਚੱਲੇ ਸੀ ਕਿਲੋਮੀਟਰ ਦਾ ਟੈਂਡਰ ਰੱਦ ਕਰਾਉਣ, ਪਰ ਸਰਕਾਰ ਨੇ ਪੂਰੇ ਜ਼ੋਰ ਜ਼ਬਰਦਸਤੀ ਨਾਲ ਉਸ ਮੰਗ ਨੂੰ ਡਿਵਰਟ ਕਰਕੇ ਅੱਜ ਸਾਨੂੰ ਇੱਥੇ ਲਿਆ ਕੇ ਖੜੇ ਕਰ ਦਿੱਤਾ ਕਿ ਅਸੀਂ ਸਿਰਫ ਆਪਣੇ ਸਾਥੀਆਂ ਨੂੰ ਰਿਹਾ ਕਰਨ ਤੇ ਰਹਿ ਗਏ।
ਵੀ ਸਮਝੌਤੇ।
ਤੇ ਸਰਕਾਰ ਆਪਣੀ ਜ਼ੋਰ ਜ਼ਬਰਦਸਤੀ ਦੇ ਨਾਲ ਉਹ ਟੈਂਡਰ ਨੂੰ ਲਿਆਉਣ ਦੇ ਵਿੱਚ ਕਾਮਯਾਬ ਰਹੀ ਆ, ਔਰ ਅਸੀਂ ਕਿਤੇ ਨਾ ਕਿਤੇ, ਕਿਉਂਕਿ ਆਪਣੇ ਸਾਥੀਆਂ ਨੂੰ ਬਚਾਉਣਾ ਸਾਡੀ ਪਹਿਲੀ ਪ੍ਰੈਫਰੈਂਸ ਆ, ਸੋ ਅੱਜ ਸਰਕਾਰ ਆਪਦੀ ਜ਼ੋਰ ਜ਼ਬਰਦਸਤੀ ਨਾਲ ਜਿੱਤਦੀ ਨਜ਼ਰ ਆਈ ਆ ਤੇ ਅਸੀਂ ਆਪਣੇ ਸਾਥੀਆਂ ਨੂੰ ਰਿਹਾ ਕਰਾਉਣ ਦੇ ਵਿੱਚ ਕਾਮਯਾਬ ਕਾਮਯਾਬ ਹੋ ਜਾਈਏ ਤਾਂ ਸ਼ਾਇਦ ਉਹੀ ਵੱਡੀ ਵੱਡੀ ਗੱਲ ਆ।
ਮੰਗਾਂ ਕਿੱਥੇ ਖ- ਖੜਨਗੀਆਂ? ਨਹੀਂ, ਜਥੇਬੰਦੀਆਂ ਦਾ ਸਾਥ ਮਿਲਿਆ ਸੀਗਾ।
ਪੰਜਾਬ ਦੇ ਜੰਮਿਆਂ ਲਈ ਨਿੱਤ ਮੁਹਿੰਮਾਂ। ਅਸੀਂ ਦੇਖੋ ਆਪਣੇ ਹੱਕਾਂ ਲਈ ਲੜਨ ਵਾਲੇ ਲੋਕ ਹਾਂ। ਜੇ ਸਾਡੇ ਸਾਥੀ ਬਚਣਗੇ ਤਾਂ ਸ਼ਾਇਦ ਆਉਣ ਵਾਲੇ ਸਮੇਂ 'ਚ ਅਸੀਂ ਦੁਬਾਰਾ ਫਿਰ ਵੀ ਆਪਣੀਆਂ ਮੰਗਾਂ ਲਈ ਲੜ ਸਕਦੇ ਹਾਂ। ਅੱਜ ਸਰਕਾਰ ਪੂਰੇ ਜੋਬਨ ਤੇ ਆ, ਪਚਾਨਵੇਂ ਤੋਂ ਛਿਆਨਵੇਂ ਐਮਐਲਏ ਇਹਨਾਂ ਕੋਲ ਨੇ, ਪੂਰੀ ਜਿਹੜੀ ਪੁਲਿਸ ਪ੍ਰਸ਼ਾਸਨ ਇਹਨਾਂ ਕੋਲ ਆ। ਉਸ ਤੰਤਰ ਦੀ ਵਰਤੋਂ ਕਰਕੇ ਸਾਡੇ ਸਾਥੀਆਂ ਦੇ ਪਿੱਛੇ ਪੁਲਿਸਾਂ ਲਾ ਕੇ, ਅਰੈਸਟਾਂ ਕਰਕੇ ਸਰਕਾਰ ਨੇ ਆਪਦੀ ਜੋ ਕਰਨਾ ਚਾਹੁੰਦੇ ਸੀ ਕੀਤਾ। ਪਰ ਵੀਹ ਸੌ ਸਤਾਈ ਆਏਗਾ, ਵੋਟਾਂ ਆਉਣਗੀਆਂ, ਲੋਕ ਦੱਸਣਗੇ ਕਿ ਜਿਹੜਾ ਇਹ ਧੱਕਾਸ਼ਾਹੀ ਪੰਜਾਬ ਦੇ ਵਿੱਚ ਕੱਚੇ ਕਾਮਿਆਂ ਨਾਲ ਹੋਈ ਆ, ਉਹਦਾ ਜਵਾਬ ਸ਼ਾਇਦ ਲੋਕ ਜਿਹੜਾ ਉਹ ਵੀਹ ਸੌ ਸਤਾਈ 'ਚ ਦੇਣਗੇ।
ਅੱਛਾ, ਹੁਣ ਕੁਝ ਜਿਹੜੇ ਅ, ਆਪਣੇ ਮੁਲਾਜ਼ਮ ਸੀਗੇ ਉਹਨਾਂ ਨੂੰ ਛੱਡ ਦਿੱਤਾ ਹੈ ਜਾਂ ਹਲੇ ਹੋਰ ਇੰਤਜ਼ਾਰ ਹੋਏਗਾ? ਕਿਉਂਕਿ ਅ, ਮੁਕੱਦਮੇ ਜਿਹੜੇ ਨੇ ਕਈ ਸੰਗੀਨ ਧਾਰਾਵਾਂ 'ਚ ਵੀ ਦਰਜ ਹੋਏ ਸੀਗੇ।
ਦੇਖੋ, ਜਿੱਥੋਂ ਤੱਕ ਗੱਲ ਕਰੀਏ, ਸੰਗਰੂਰ ਦੇ ਵਿੱਚ ਮਿਸ ਹੈਪਨਿੰਗ ਹੋਈ ਸੀ ਕਿ ਸਾਥੀ ਕੁਝ ਪੈਟਰੋਲ ਦੀਆਂ ਬੋਤਲਾਂ ਲੈ ਕੇ ਬੱਸ ਤੇ ਚੜ੍ਹ ਗਏ ਸੀ। ਉਸ ਦੌਰਾਨ ਇੱਕ ਪੁਲਿਸ ਇੰਸਪੈਕਟਰ ਸਾਹਿਬਾਨ ਨੂੰ ਅੱਗ ਦੀ ਚਿੰਗਾਰੀ ਪੈ ਜਾਂਦੀ ਹੈ। ਉੱਥੇ ਮੰਨਣਯੋਗ ਸੀ ਕਿ ਉਹ ਕ੍ਰਾਈਮ ਹੋਇਆ ਜਾਂ ਅਚਾਨਕ ਹੋਇਆ, ਪਰ ਬਾਕੀ ਜਗ੍ਹਾ ਤੇ ਪਟਿਆਲੇ ਦੇ ਵਿੱਚ ਜਿਹੜੇ ਪਰਚੇ ਦਰਜ ਕੀਤੇ, ਉਹ ਸ਼ਰੇਆਮ ਨਾਜਾਇਜ਼ ਪਰਚੇ ਦਰਜ ਕੀਤੇ ਗਏ। ਉੱਥੇ ਕੋਈ ਮਿਸ ਹੈਪਨਿੰਗ ਨਹੀਂ ਹੋਈ, ਕਿਉਂਕਿ ਸੰਗਰੂਰ ਦੀ ਵੀਡੀਓਗ੍ਰਾਫੀ ਪੂਰੇ ਪੰਜਾਬ 'ਚ ਘੁੰਮ ਰਹੀ ਹੈ, ਪਟਿਆਲੇ ਦੀ ਕੋਈ ਵੀਡੀਓਗ੍ਰਾਫੀ ਨਹੀਂ ਆਈ। ਉੱਥੇ ਸਿਰਫ ਸਾਡੇ ਸੂਬੇ ਦੇ ਜੁਆਇੰਟ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਨੂੰ ਫਸਾਉਣ ਵਾਸਤੇ ਨਾਜਾਇਜ਼ ਤੌਰ ਤੇ ਪਰਚੇ ਦਰਜ ਹੋਏ।
ਹੁਣ ਕਿੰਨੇ ਮੁਲਾਜ਼ਮ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਸੀ, ਕਿੰਨੇ ਜਿਹੜੇ ਆ ਰਿਹਾ ਹੋ ਚੁੱਕੇ?
ਤਕਰੀਬਨ ਇੱਕ ਸੌ ਛਿਹੱਤਰ ਦੇ ਕਰੀਬ ਸਾਥੀ ਨੇ ਜਿਹੜੇ ਸੱਤ ਇਕਵੰਜਾ ਤੇ ਜੇ ਤਕਰੀਬਨ ਤੀਹ ਦੇ ਕਰੀਬ ਸਾਥੀ ਜਿਹੜੇ ਨੇ ਉਹ ਬੀਐਨਐਸ ਇੱਕ ਸੌ ਨੌਂ ਜਾਣੀ ਕਿ ਇਰਾਦਾ ਕਤਲ ਦੇ ਪਰਚਿਆਂ 'ਚ ਨੇ। ਸੋ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਜਿਹੜੇ ਇੱਕ ਸੌ ਸੱਤ ਛਿਹੱਤਰ ਸਾਥੀ ਨੇ ਸੱਤ ਇਕਵੰਜਾ ਵਾਲੇ, ਉਹ ਅੱਜ ਸ਼ਾਮ ਤੱਕ ਰਿਹਾ ਹੋ ਜਾਣਗੇ ਔਰ ਬਾਕੀ ਸਾਥੀ ਜਿਹੜੇ ਨੇ ਉਹ ਪ੍ਰੋਸੈਸ ਦੇ ਵਿੱਚ ਪਾ ਕੇ ਪਰਚੇ ਕੈਂਸਲ ਕਰ।
ਬੱਸਾਂ ਔਨ ਰੋਡ ਅੱਜ ਤੋਂ ਹੀ ਹੋ ਜਾਣਗੇ?
ਬਿਲਕੁਲ ਜੀ, ਬੱਸਾਂ ਔਨ ਰੋਡ ਹੋ ਚੁੱਕੀਆਂ ਨੇ।
ਬਹੁਤ ਬਹੁਤ ਧੰਨਵਾਦ ਜੀ। ਮੰਗਾਂ ਲੈ ਕੇ ਚੱਲੇ ਸੀਗੇ, ਲੇਕਿਨ ਸਮਝੌਤਿਆਂ 'ਚ ਗੱਲ ਮੁੱਕੀ। ਔਰ ਇਸ ਵਕਤ ਦੱਸ ਦਈਏ ਕਿ ਸਰਕਾਰੀ ਮੁਲਾਜ਼ਮ ਜਿਹੜੇ ਨੇ ਆਪਣੀ ਹੜਤਾਲ ਖਤਮ ਕਰਦੇ ਹੋਏ ਨਜ਼ਰ ਆ ਰਹੇ ਨੇ। ਸੜਕਾਂ ਦੇ ਉੱਤੇ ਪੀਆਰਟੀਸੀ ਪਨਬਸ ਦੁਆਰਾ ਦੌੜਦੀ ਹੋਈ ਨਜ਼ਰ ਆਏਗੀ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.